ਬਾਰਾਂ ਵੱਜਣ ਵਾਲੇ ਹੋ ਗਏ, ਹਜੇ ਤੱਕ ਨਹੀਂ ਆਏ। ਹੋਰ ਜੀ?
ਠੀਕ ਹੈ, ਵਧੀਆ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ। ਤੇ ਆਹ ਹੁਣ ਦਵਾਈ ਦਵਾ ਲਿਆਂਦੇ ਇਹਨੂੰ। ਜਿਹੜਾ ਮੇਰਾ ਫਰਜ਼ ਸੀ, ਇਹ ਫਰਜ਼ ਤਾਂ ਤੇਰਾ ਸੀਗਾ।
ਠੀਕ।
ਚੱਲ ਫਿਰ ਵੀ ਮੈਨੂੰ ਨਿਭਾਉਣਾ ਪਿਆ। ਇੰਨੇ ਕੁ ਤਾਂ ਤੂੰ ਕਰ ਸਕਦਾ ਜੇ ਕਰਨਾ ਹੋਵੇ। ਦਵਾਈ ਦਊ ਤਾਂ ਤੂੰ ਇਹਨੂੰ ਦਵਾ ਸਕਦਾ ਗਾ। ਜੇ ਹੁਣ ਇਹ ਢਿੱਲੀ ਰਹਿੰਦੀ ਆ, ਇਹਦਾ ਮਤਲਬ ਇਹ ਥੋੜੀ ਆ ਵੀ ਇਹਨੂੰ ਦਵਾਈ ਨਹੀਂ ਦਵਾਉਣੀ।
ਹੂੰ। ਦਵਾਈ ਦਵਾਤੀ?
ਹਾਂ, ਦਵਾਈ ਦਵਾਤੀ।
ਦਵਾਈ ਦਵਾਤੀ ਨਾ, ਬਸ ਠੀਕ, ਹੁਣ ਤੂੰ ਜਾ। ਤੇਰਾ ਬਸ ਇੰਨਾ ਕੰਮ ਹੀ ਹੈ।
ਮੈਂ ਤਾਂ ਵਗ ਜੂੰਗਾ।
ਕੋਈ ਗੱਲ ਨਹੀਂ, ਤੂੰ ਬਾਅਦ ਇਹਦਾ ਖਿਆਲ ਰੱਖਣਾ ਮੇਰਾ ਹੱਕ ਆ। ਉਹ ਜਿਵੇਂ ਮਰਜ਼ੀ ਕਰਾਂ ਮੈਂ, ਤੁਹਾਡੀ ਮੀਆਂ ਬੀਵੀ ਦੀ ਲ- ਲੜਾਈ ਵਿੱਚ, ਮਤਲਬ ਕਿ ਗੱਲਬਾਤ ਵਿੱਚ ਤੇਰਾ ਕੋਈ ਰੋਲ ਨਹੀਂ।
ਉਹ ਜੇ ਤੂੰ ਨਹੀਂ ਰੋਲ ਨਾ, ਸੁਣ ਗਈ ਗੱਲ ਮੈਨੂੰ, ਮੇਰੀ ਵੀ ਸੁਣ ਲੈ। ਇੱਕ ਡਾਕਟਰ ਨੇ ਇਹਨੂੰ ਐ ਕਿਹਾ ਵੀ ਪੰਜ ਚਾਰ ਦਿਨ ਇਹਨੂੰ ਆਰਾਮ ਚਾਹੀਦਾ, ਠੀਕ ਹੈ?
ਠੀਕ।
ਇੱਥੇ ਕੋਈ ਕੰਮ ਕਾਰ ਆਈ ਰੱਖ ਲੈ।
ਕੋਈ ਨਾ, ਰੱਖ ਲਾ।
ਠੀਕ ਹੈ ਗੱਲ? ਮੈਂ ਤਾਂ ਜਾਊਂਗਾ ਹੀ, ਮੈਂ ਤਾਂ ਖੜ ਕੇ ਵੀ ਕਰਨਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਬਿਮਾਰੀਆਂ ਦਾ ਕੁੱਜਾ?
ਕੋਈ ਨਾ ਜੀ, ਮੈਂ ਤਾਂ ਹੈਗੀ ਆ, ਜੇ ਬਿਮਾਰ ਹੈਗੀ ਆ। ਤੁਸੀਂ ਤਾਂ ਬਾਪੂ ਨੂੰ ਚਾਹ ਪਾਣੀ ਪੁੱਛ ਲੈਂਦੇ। ਤੁਸੀਂ ਐਂ ਮੋੜਤਾ।
ਕੋਈ ਨਾ, ਫਿਰ ਚਾਹ ਤੂੰ ਪੁੱਛ ਲੈਂਦੀ।
ਮੈਂ ਤਾਂ ਹੁਣ ਬਿਮਾਰ ਆ, ਤੁਸੀਂ ਪੁੱਛ ਕੇ ਉਹਨੂੰ ਚਾਹ ਪਾਣੀ, ਤੁਸੀਂ ਐਂ ਮੋੜਤਾ ਉਹਨੂੰ।
ਕੋਈ ਨਾ, ਚਾਹ ਨੂੰ ਦੱਸ ਉਹਨੂੰ ਕੀ ਆ, ਦੱਸ।
ਹੋਰ ਉਹ ਗੁੱਸਾ ਕਰਨਗੇ ਵੀ ਚਾਹ ਪਾਣੀ ਵੀ ਨੀ ਪੁੱਛਿਆ।
ਗੁੱਸਾ ਕੀ ਕਰਨਗੇ?
ਤੁਸੀਂ ਤਾਂ ਪੁੱਛ ਲੈਂਦੇ ਚਾਹ ਪਾਣੀ, ਮੈਂ ਤਾਂ ਚੱਲ ਬਿਮਾਰ ਰਹਿੰਦੀ ਹਾਂ।
ਚੱਲ ਤੂੰ ਜਾ ਕੇ ਆਪਦਾ ਕੰਮ ਕਰ।
ਤੁਸੀਂ ਐਂ ਨਾ ਕਰਿਆ ਕਰੋ ਜੀ, ਮੇਰੇ ਰਿਸ਼ਤੇਦਾਰ ਆ ਜਾਂਦੇ ਤਾਂ ਤੁਸੀਂ ਚਾਹ ਪਾਣੀ ਵੀ ਨਹੀਂ ਪੁੱਛਦੇਗੇ। ਮੈਂ ਤਾਂ ਹੁਣ ਢਿੱਲੀ ਮੱਠੀ ਰਹਿੰਦੀ ਹਾਂ, ਮੈਂ ਵੀ ਤਾਂ ਤੁਹਾਡੇ ਮੰਮੀ ਡੈਡੀ ਦੀ ਸੇਵਾ ਕਰਦੀ ਹਾਂ, ਨਾਲੇ ਬਿਮਾਰ ਰਹਿੰਦੀ ਹਾਂ।
ਤੂੰ ਦੱਸ ਕਿਹੜੀ ਸੇਵਾ ਕਰੀ ਹੈ? ਜੇ ਤੂੰ ਸੇਵਾ ਕਰੀ ਹੁੰਦੀ, ਮੇਰੇ ਬਾਪ ਮਰ ਜਾਂਦੇ? ਤੇਰਾ ਕਰਕੇ ਮਰਿਆ ਉਹ।
ਮੈਂ ਹੁਣ ਕੀ ਕਰਾਂ ਜੀ ਮੈਂ?
ਤੂੰ ਤਾਂ ਉਦੋਂ ਦੀ ਜਿੱਦਣ ਦੀ ਉਦੋਂ ਦੀ ਬਿਮਾਰ ਹੀ ਨਹੀਂ ਹੈ।
ਹੁਣ ਇਹ 'ਚ ਮੇਰਾ ਦੱਸੋ ਕੀ ਕਸੂਰ ਆ ਜੇ ਮੈਂ ਬਿਮਾਰ ਰਹਿਣ ਲੱਗ?
ਫਿਰ ਮੇਰਾ ਤਾਂ ਤੇ ਮੇਰਾ ਕੀ ਕਸੂਰ ਆ?
ਤੁਸੀਂ ਕਿਹੜਾ ਮੈਨੂੰ ਟਾਈਮ ਤੇ ਦਵਾਈ ਦਵਾਉਣਾ, ਦਵਾਈ ਵੀ ਬਾਪੂ ਦਵਾਉਂਦਾ ਵਾ।
ਤੇ ਫੇਰ ਕੀ ਹੋ ਗਿਆ ਵੀ ਜੇ ਦਵਾਈ ਦਵਾ ਦੀ, ਫਿਰ ਕਿੱਡੀ ਕਾ ਗੱਲ ਆ?
ਹਾਂ,
ਰਿਸ਼ਤੇਦਾਰ ਆਖ- ਆਖਰ ਹੁਣ ਤੇਰਾ ਪਿਓ ਆ, ਜੇ ਪਿਓ ਨੇ ਤੈਨੂੰ ਦਵਾਈ ਦਵਾਤੀ ਫਿਰ ਕੀ ਗੱਲ?
ਤੁਹਾਡਾ ਵੀ ਤਾਂ ਫਰਜ਼ ਹੈਗੀ ਆ ਮੈਨੂੰ ਦਵਾਈ ਦਵਾਉਣ ਦਾ, ਬਾਪੂ ਹੀ ਦਵਾਉਂਦੇ ਆ ਹਰ ਵਾਰ।
ਤੂੰ ਨਾ ਮੈਨੂੰ ਬਾਹਲਾ ਸਿਖਾਇਆ ਨਾ ਕਰ। ਫਿਰ ਬਾਪੂ ਘਾਸ ਨਹੀਂ ਗਿਆ ਜੇ ਤੈਨੂੰ ਉਹਨੇ ਦਵਾਈ ਦਵਾਤੀ ਫਿਰ ਕੀ ਹੋ ਗਿਆ? ਹੁਣ ਤੈਨੂੰ ਪਤਾ ਮੇਰਾ ਹੱਥ ਥੋੜਾ ਟਾਈਟ ਚੱਲਦਾ, ਫਿਰ ਜੇ ਦਵਾਈ ਦਵਾ ਲਿਆ ਫਿਰ ਕਿੱਡੀ ਕਾ ਗੱਲ?
ਫਿਰ ਤੁਸੀਂ ਉਹਨਾਂ ਦੀ ਕਦਰ ਵੀ ਨਹੀਂ ਕਰਦੇ ਗੇ।
ਤੇ ਕਦਰ ਨੂੰ ਹੁਣ ਮੈਂ ਉਹਨਾਂ ਨੂੰ ਕੀ ਜਹਾਜ਼ ਲੈ ਕੇ ਦੇ ਦਾਂ? ਕਦਰ ਕਿਉਂ ਨਹੀਂ ਕਰਦਾ ਮੈਂ? ਕਦਰ ਹੁਣ ਉਹਨਾਂ ਨੂੰ ਕਿਹਾ ਸੀ, ਆ ਗਏ, ਹੁਣ ਬੁਲਾ ਲਿਆ, ਹੋਰ ਕੀ ਕਰਨਾ ਸੀ?
ਚਾਹ ਪਾਣੀ ਤੁਸੀਂ ਚਾਹ ਪਾਣੀ ਤੋਂ ਬਿਨਾਂ ਹੀ ਮੋੜ ਦਿੰਦੇ ਹੋ, ਐਂ ਤਾਂ ਨੀ ਵੀ ਮੈਂ ਬਿਮਾਰ ਆਂਗੀ।
ਇਹ ਤੋਂ ਅਗਲੀ ਚਾਹ ਪਾਣੀ ਤੜ ਕੇ ਖਾਈ ਜਾਂਦੀ, ਫਿਰ ਪੀ ਲੈਂਦਾ, ਦੋ ਮਿੰਟ ਖੜ ਜਾਂਦਾ, ਉਹਨੂੰ ਆਪ ਨੂੰ ਨਹੀਂ ਪਤਾ।
ਤੁਸੀਂ ਤਾਂ ਕਹਿੰਦੇ ਵਗ ਜਾਓ ਬਸ, ਵੀ ਹੁਣ ਮੈਂ ਆਪੇ ਦੇਖਭਾਲ ਕਰ ਲੂੰਗੀ।
ਤੇ ਜਾ ਤੂੰ ਜਾ ਕੇ ਨਾ ਆਪਦਾ ਪੈ ਜਾ, ਵਗ ਜਾ ਹੁਣ, ਮੇਰੇ ਮੂੰਹ ਕਨੀ ਝਾਕੀ ਨਹੀਂ ਆ। ਹੋ ਖੜੀ ਖੜੀ ਹੋ, ਅੰਦਰ ਜਾ ਕੇ ਪੈ ਜਾ।
ਦਵਾਈ ਲੈ ਕੇ ਆਰਾਮ ਨਹੀਂ ਕਰਨਾ, ਵਾਸਤਾ ਨਹੀਂ। ਕੱਲੇ ਪਿਓ ਦੀ ਬਣ ਕੇ ਰਹਿ ਜਾਂਦੀ ਹੈ, ਕੱਲਾ ਪਿਓ ਹੋਵੇ ਇਹਨੂੰ।
ਕਿਵੇਂ ਜੈਪਾਲ, ਦਵਾਈ ਦਵਾ ਲਿਆ?
ਠੀਕ ਆ ਤਾਈ, ਵਧੀਆ। ਹਾਂ, ਛੱਡ ਗਿਆ।
ਅੱਛਾ, ਉਹਦਾ ਹਾਂ ਮੈਂ ਦੇਖਿਆ ਸੀ, ਉਹਦਾ ਪਿਓ ਆਇਆ ਸੀ ਨਾ।
ਆਇਆ ਸੀ ਅੱਜ ਸੌਰੀ ਲਿਆ। ਹਾਂ,
ਫਿਰ ਦਵਾਈ ਤਾਂ ਤੇਰਾ ਹੀ ਹੱਕ ਹੈ ਨਾ ਪੁੱਤ ਦਵਾਉਣ ਦਾ, ਦਵਾਈ ਤਾਂ ਦਵਾ ਲਿਆ ਕਰ, ਉਹਦੇ ਨਾਲ ਹੀ ਤੇਰਾ ਜੱਗ ਵਸਦਾ ਹੈ।
ਨਹੀਂ ਉਹ ਤਾਂ ਠੀਕ ਠੀਕ ਆ ਤਾਈ, ਐਂ ਤਾਂ ਫਿਰ
ਹੈਂ, ਪੂਰਾ ਖਿਆਲ ਰੱਖਿਆ ਕਰ ਉਹਦਾ।
ਖਿਆਲ ਤਾਂ ਤਾਈ ਰੱਖਦੇ ਹੀ ਆ ਮੈਂ।
ਕਹਿੰਦੇ ਹੁੰਦੇ ਨੇ ਘਰ ਤਾਂ ਬੁੜੀਆਂ ਦੇ ਨੌ ਮਰਦਾਂ ਦੇ, ਬੁੜੀ ਬਿਨਾਂ ਕੁਛ ਨਹੀਂ ਬਣਦਾ ਹੁੰਦਾ ਘਰੇ ਜੇ ਬੁੜੀ ਨਾ ਹੋਵੇ।
ਉਹ ਤਾਂ ਠੀਕ ਆ ਫਿਰ
ਪੂਰਾ ਖਿਆਲ ਰੱਖਿਆ ਕਰ ਉਹਦਾ, ਢਿੱਲ ਮਿੱਸ ਦਾ ਤੈਨੂੰ ਪਤਾ ਉਹ ਹਮ, ਕਹਿੰਦੀ ਤਾਂ ਹੈ ਨਹੀਂ ਬਾਹਲਾ ਰੋਬ ਨਾਲ ਤਾਂ ਉਹ ਕਹਿੰਦੀ ਨਹੀਂ ਵੀ ਉਹਨੂੰ ਦਵਾਈ ਦਵਾ ਕੇ ਲੈਣੀ, ਬੁੜੀਆਂ ਭੱਜ ਕੇ ਪੈ ਜਾਂਦੀਆਂ ਵੀ ਤੂੰ ਤਾਂ ਮੇਰਾ ਖਿਆਲ ਹੀ ਨਹੀਂ ਕਰਦਾ, ਇਹੋ ਜਿਹੀ ਉਹ ਹੈ ਨਹੀਂ ਗੀ।
ਤਾਈ, ਉਹ ਤਾਂ ਠੀਕ ਆ। ਮੈਂ ਤੈਨੂੰ ਕਿਹਾ ਸੀ ਮੈਂ ਦਵਾਈ ਦਵਾ ਲੈਣਾ, ਕਹਿੰਦੀ ਮੇਰਾ ਬਾਪੂ ਦਵਾ ਕੇ ਲਿਆਊ। ਮੈਂ ਕਿਹਾ ਚੱਲ ਫਿਰ ਉਹ ਦਵਾ ਲਿਆਊ।
ਅੱਛਾ, ਮੈਂ ਵੀ ਆਉਂਦਾ ਦੇਖਿਆ ਸੀ ਉਹਦਾ ਬਾ- ਬਾਪੂ, ਤਾਂ ਹੀ ਮੈਂ ਆਈ ਆ।
ਹਾਂ, ਫਿਰ ਉਹ ਜ਼ਰੂਰ ਮੈਨੂੰ ਕਿਹੜਾ ਕੋਈ ਜ਼ਿਆਦੇ ਆ ਕੁਛ। ਫਿਰ ਜਦੋਂ ਕਹਿੰਦੀ ਮੇਰਾ ਪਿਓ ਦਵਾ ਲਿਆਊ, ਮੈਂ ਦਵਾ ਲਿਆਉਂਦਾ ਫਿਰ।
ਹਮ, ਚਲੋ ਤਾਂ ਕੋਈ ਗੱਲ ਨਹੀਂ, ਉਹਨੇ ਫਿਰ ਫੋਨ ਕਰਿਆ ਹੋਣਾ ਤੇ ਉਹਨੂੰ ਦਵਾਈ ਦਵਾ ਲਿਆ।
ਹਾਂ, ਫਿਰ ਉਹੀ ਤਾਂ ਰੌਲਾ ਨਾ, ਚੱਕਦੀਆਂ ਫੋਨ। ਮੈਂ ਤਾਂ ਛੇਤੀ ਉੱਥੇ ਪ- ਲਾ ਦਿੰਦੀ ਫੋਨ ਵੀ ਬੰਦੇ ਕਿਹੜਾ ਮਰ ਗਏ, ਅਕਸਰ ਨੂੰ ਦਵਾ ਕੇ ਚਲੋ, ਅੱਜ ਨਹੀਂ ਤਾਂ ਕੱਲ ਨੂੰ ਦਵਾ ਲਿਆ, ਦਵਾ ਕੇ ਲਿਆਉਂਦਾ ਮੈਂ ਵੀ।
ਹੂੰ ਹੂੰ। ਨਹੀਂ, ਉਹਦਾ ਹੋਰ ਜੇ ਹੋਈ ਪਿਆ, ਮੈਂ ਵੀ ਵੇਖੀ ਐ। ਤੇ ਹੁਣ ਅੰਦਰ ਪਈ ਐ।
ਉਹ ਹੋਰ ਤਾਂ ਹੋਈ ਪਈ ਤਾਂ ਅੰਦਰ ਹੀ ਆ।
ਹੂੰ। ਚੱਲ ਪੁੱਤ, ਤੇਰਾ ਹੀ ਹੱਕ ਬਣਦਾ ਜ਼ਿਆਦਾ ਤਾਂ, ਮਾਂ ਪਿਓ ਤਾਂ ਜਦੋਂ ਆਨੰਦ ਕਾਰਜ ਦੇ ਦਿੰਦੇ ਨੇ, ਫੇਰੇ ਦੇ ਦਿੰਦੇ ਧੀ ਦੇ, ਉਦੋਂ ਬਾਅਦ ਜ਼ਿਆਦਾ ਤਾਂ ਬੰਦੇ ਦੇ ਹੀ ਹੱਕ ਹੁੰਦਾ, ਤੇਰਾ ਹੱਕ ਬਣਦਾ, ਦਵਾਈ ਤਾਂ ਤੇਰਾ ਹੀ ਹੱਕ ਬਣਦਾ ਦਵਾਉਣ ਦਾ, ਤੂੰ ਰੱਖ ਖਿਆਲ।
ਤਾਈ ਮੈਂ ਤਾਂ ਮੈਂ ਕਿਹੜਾ ਮੁੱਕਰ ਵੀ ਦਵਾਉਂਦਾ ਨਹੀਂ ਦਵਾਈ, ਮੈਂ ਤਾਂ ਦਵਾਉਣਾ। ਸਾਰੇ ਤੁਸੀਂ ਮੇਰੇ ਤੇ ਚੜ ਜਾਂਦੇ ਹੋਗੇ, ਹਰੇਕ ਆ ਕੇ ਮੈਨੂੰ ਕਹਿਣ ਲੱਗ ਜਾਂਦਾ ਵੀ ਉਹਨੂੰ ਵੀ ਮਾੜਾ ਮੋਟਾ ਕਿਹਾ ਕਰੋ।
ਪੁੱਤ ਤੇਰਾ ਹੱਕ ਬਣਦਾ ਤਾਂ ਕਹਿੰਦੇ, ਨਹੀਂ ਸਾਨੂੰ ਕੀ ਲੋੜ ਹੈ। ਬਾਕੀ ਮੈਂ ਤਾਂ ਤਿੰਨ ਚ ਨਹੀਂ ਤੇਰਾਂ ਚ ਨਹੀਂ, ਮੈਂ ਤਾਂ ਗੁ- ਆ ਗੁਆਂਢ ਤੋਂ ਆ ਤੇ ਉਹ ਤੇਰਾ ਸਹੁਰਾ ਦੇਖਿਆ ਮੈਂ ਆਉਂਦਾ, ਮੈਂ ਤਾਂ ਤਾਂ ਆਈ ਆ, ਮੈਂ ਕਿਹਾ ਜ਼ਿਆਦਾ ਢਿੱਲੀ ਆ ਕੁੜੀ ਤਾਂ ਆਇਆ। ਤੇ ਚੱਲ ਕੋਈ ਨਾ, ਘਬਰਾਇਆ ਨਾ ਕਰ ਬਾਹਲਾ ਨਾਲੇ।
ਤਾਈ ਮੈਂ ਘਬਰਾਉਣਾ ਕਿੱਥੋਂ ਆ, ਉਹ ਪਈ ਆ ਅੰਦਰ, ਜਾ ਕੇ ਲਿਆ ਪਤਾ, ਉਹਦਾ ਲੋਟ ਹੀ ਨਹੀਂ ਆਉਂਦੀ।
ਕੋਈ ਨਾ, ਉਹਦਾ ਕਿਹੜਾ ਜੀ ਕਰਦਾ ਹੈ।
ਉੱਪਰੋਂ ਆ ਕੇ ਇਹ ਸਮਝਾਉਣ ਲੱਗ ਜਾਂਦੇ ਨੇ ਵੀ ਦੱਸ ਮੈਂ ਜਵਾਕ ਆ।
ਲੈ ਆ ਪਈ ਹੈ ਵਿਚਾਰੀ। ਕਿਵੇਂ ਆ ਕੁੜੇ ਵੀਰਪਾਲ?
ਠੀਕ ਆ ਤਾਈ, ਵਧੀਆ।
ਦਵਾਈ ਲਿਆਂਦੀ?
ਹਾਂਜੀ, ਬਾਪੂ ਦਵਾ ਰਿਹਾ ਸੀਗਾ ਤਾਂ ਦਵਾ ਕੇ ਵੀ ਲਿਆਂਦੀ।
ਹਾਂ, ਮੈਂ ਤਾਂ ਹੀ ਆਈ, ਉਹ ਆਉਂਦਾ ਦੇਖਿਆ ਸੀ ਵਿਚਾਰਾ, ਮੈਂ ਕਿਹਾ ਕੋਈ ਨਾ ਕੋਈ ਗੱਲ ਜ਼ਰੂਰ ਹੋਣੀ ਹੈ, ਜਾਂ ਤਾਂ ਲੜੇ ਹੋਣਗੇ ਜਾਂ ਉਹ ਦਵਾਈ ਦਵਾਉਣ ਆਉਂਦਾ ਹੁੰਦਾ, ਆਹੀ ਕੰਮ ਹੁੰਦਾ। ਤੇ ਜੈਪਾਲ ਦਵਾਈ ਵੀ ਨੀ ਦਵਾ ਸਕਦਾ ਤੈਨੂੰ?
ਇਹ ਤਾਂ ਕੁਛ ਨੀ, ਕਦਰ ਵੀ ਨੀ ਕਰਦੇ ਵੀ ਢਿੱਲੀ ਮੱਠੀ ਰਹਿੰਦੀ ਆ, ਨਾ ਬੁਲਾਉਂਦੇ ਆ, ਬਸ ਦਵਾਈ ਵੀ ਨੀ ਦਵਾਉਂਦੇ ਪਾਪੇ
ਕਿਹਾ ਸੀ ਦਵਾਈ ਨੂੰ ਤੂੰ? ਫਿਰ ਕੀ ਕਹਿੰਦਾ?
ਕਹਿੰਦੇ ਮੈਂ ਨੀ ਦਵਾਉਂਦਾ, ਤੇਰੇ ਬਾਪੂ ਨੂੰ ਕਹਿ ਦੇ ਬਸ।
ਲੈ, ਬਾਪੂ ਨੇ ਹੁਣ ਆਨੰਦ ਕਾਰਜ ਕਰਤੇ, ਫੇਰੇ ਕਰਤੇ, ਤੇ ਹੁਣ ਅਹ, ਇਹਦਾ ਹੀ ਹੱਕ ਬਣਦਾ ਗਾ, ਉਹ ਕੀ ਕਰੇ ਵਿਚਾਰਾ ਹੁਣ, ਹੋਰ ਕੀ ਕਬੀਲਦਾਰੀ ਥੋੜੀ ਹੈ।
ਦਵਾਉਂਦਾ ਨੀ ਤਾਈ ਦਵਾਈ ਤਾਂ।
ਬਾਪੂ ਦਵਾ ਕੇ ਆਂਦਾ ਹਰ ਵਾਰ ਬਸ।
ਫੇਰ ਲੈ ਦੇਖੀ, ਹੁਣ ਚੌੜਾ ਹੋ ਹੋ ਗੱਲਾਂ ਮਾਰਦਾ ਹੁੰਦਾ, ਤਾਈ ਮੈਂ ਸਾਰਾ ਕੁਝ ਕਰਦਾ, ਐ ਕਰਦਾ, ਵਾਹ ਕਰਦਾ, ਕਰਦਾ ਕੁਝ ਵੀ ਨਹੀਂ। ਮੈਂ ਤੈਨੂੰ ਕਦੇ ਨਹੀਂ ਲਿਜਾਂਦਾ ਦੇਖਿਆ ਵੀ ਅੱਜ ਦਵਾਈ ਦਵਾਉਣ ਜਾਂਦਾ। ਕਿੱਦਾਂ ਤੂੰ ਢਿੱਲੀ ਐ ਤੇ ਕਦੇ ਦੇਖਿਆ ਨਹੀਂ ਮੈਂ ਤਾਂ।
ਹਾਂ।
ਫਿਰ ਜਦੋਂ ਤੂੰ ਜ਼ਿਆਦੇ ਹੋਏ ਨੇ, ਫਿਰ ਤੇਰਾ ਪਿਓ ਹੀ ਆਉਂਦਾ ਹੁੰਦਾ ਤੈਨੂੰ ਦਵਾਈ ਦਵਾਉਣ।
ਹਾਂਜੀ, ਉਹੀ ਦਵਾ ਕੇ ਆਂਦਾ।
ਫੇਰ ਵਿਚਾਰੇ ਨੂੰ ਉਹਨੂੰ ਸੁੱਖ ਦਾ ਸਾਹ ਨਹੀਂ ਆਇਆ, ਵਿਆਹ ਵੀ ਦਿੱਤੀ, ਉਹਦਾ ਫਰਜ਼ ਹਜੇ ਮੁੱਕਿਆ ਨਹੀਂ, ਹੁਣ ਫਰਜ਼ ਬਣਦਾ ਘਰ ਵਾਲੇ ਦਾ। ਤੇ ਹੱਦ ਹੀ ਹੋਈ ਪਈ, ਕੀ ਇਹਨੂੰ ਕਹੇ ਕੋਈ ਚੰਗਾ ਭਲਾ ਸਿਆਣਾ ਬਹਿਣਾ, ਸਾਰਾ ਪਤਾ ਇਹਨੂੰ।
ਹਾਂਜੀ, ਪਾਣੀ ਦਾ ਗਲਾਸ ਵੀ ਨੀ ਫੜਾਉਂਦੇ ਮੇਰੇ ਬਾਪੂ ਹੋਰਾਂ ਨੂੰ, ਚਾਹ ਪਾਣੀ ਵੀ ਨੀ ਪੁੱਛਦੇ, ਬਸ ਕਹਿ ਦਿੰਦੇ ਆ ਵਗ ਜਾਓ ਮੇਰੇ ਘਰੋਂ ਬਸ।
ਅੱਛਾ, ਚਾਹ ਹੁਣ ਜੇ ਛੱਡ ਕੇ ਗਏ ਤੈਨੂੰ ਦਵਾਈ ਦਵਾ ਕੇ, ਚਾਹ ਚ ਪਿਆ ਹੀ ਨੀ ਉਹਨੂੰ?
ਹੂੰ।
ਫਿਰ ਦੇਖ ਲੈ ਹਨਾ, ਦੁੱਖ ਤਾਂ ਆਉਂਦਾ ਹੀ ਹੈਗਾ। ਪਰ ਉਹ ਫਸਾਇਆ ਤੇਰੇ ਪਿਓ ਨੇ, ਪਹਿਲਾਂ ਪਤਾ ਨਾ ਕਰਿਆ ਵੀ ਕਿਹੋ ਜਿਹਾ ਇਹ ਮੁੰਡਾ, ਗੁਆਂਢ ਗੁਆਂਢ ਤੋਂ ਪੁੱਛ ਲੈਂਦਾ ਅਗਲਾ, ਮਾੜੇ ਮੋਟੀ ਪਤਾ ਕਰ ਲੇ, ਕੋਈ ਤਾਂ ਵਿਚੋਲਾ ਹੋਣਾ ਹੀ, ਉਹਨੂੰ ਕਹਿ ਦਿੰਦਾ ਵੀ ਭਾਈ ਮਾੜਾ ਮੋਟਾ ਤੈਨੂੰ ਪਤਾ ਹੈ ਇਹਦੇ ਬਾਰੇ, ਪੁੱਛਿਆ ਨਹੀਂ ਕਰਿਆ ਨਹੀਂ ਉਹ ਕਰਤਾ ਬਸ, ਤੈਨੂੰ ਤਾਂ ਡੋਬਤਾ ਬੜੀਏ।
ਨਹੀਂ ਤਾਈ, ਪਹਿਲਾਂ ਤਾਂ ਵਧੀਆ ਸੀਗਾ, ਜਦੋਂ ਦੀ ਬਿਮਾਰ ਜੇ ਰਹਿਣ ਲੱਗ ਗਈ ਬਸ ਉਦੋਂ ਐਂ ਜੇ ਕਰਨ ਲੱਗ ਗਈ। ਇੱਕ ਦੋ ਮਹੀਨੇ ਦਵਾਈ ਦਵਾਈ ਆ ਬਸ, ਇਹ ਤੋਂ ਬਾਅਦ ਦਵਾਈ ਨੀ।
ਆਹੋ, ਫਿਰ ਉਹਨੂੰ ਤਾਂ ਐ ਹੋ ਗਿਆ ਵੀ ਇਹ ਤਾਂ ਰੋਜ਼ ਹੀ ਪੈਸੇ ਲੱਗੀ ਜਾਂਦੇ ਨੇ।
ਹਾਂਜੀ।
ਤੇ ਫਿਰ ਉਹ ਦਬਾਉਂਦਾ ਹੀ ਹੁੰਦਾ, ਘਰ ਵਾਲੇ ਦਬਾਉਂਦਾ ਹੁੰਦਾ, ਇਹਦੇ ਮਾਂ ਪਿਓ ਨੇ ਤਾਂ ਵਿਆਹ ਤਾਂ ਕਰਤਾ, ਉਹਨਾਂ ਨੇ ਤਾਂ ਕੰਮ ਨਿਬੇੜਤਾ, ਹੱਕ ਤਾਂ ਹੁਣ ਬੰਦੇ ਦਾ ਹੀ ਹੈ ਦਵਾਈ ਦਵਾਉਣ ਦਾ। ਇਹ ਟਾਲ ਮਾਰਦਾ ਹੈਗਾ, ਸੂਮ ਹੈ ਬੜੀਏ, ਮੈਨੂੰ ਪਤਾ ਹੈ ਇਹਦਾ, ਸਾਨੂੰ ਤਾਂ ਤਾਂ ਪਤਾ ਨਾ, ਗੁਆਂਢ ਆ ਸਾਡਾ।
ਹਾਂਜੀ, ਜੇ ਮੈਂ ਕਹਿ ਸੌ ਪੰਜਾਹ ਰੁਪਏ ਦੀ ਲਿਆ ਦੇ ਦਵਾਈ ਤਾਂ ਵੀ ਕਹਿ ਦਿੰਦੇ ਹੈ ਨੀ ਮੇਰੇ ਕੋਲ ਪੈਸੇ।
ਪਰ ਐ ਵੀ ਫੇਰ ਲੈ ਦੇਖ ਲਾ, ਕਾਹਨੂੰ ਹੈ ਹੀ ਨੀ ਸੁਭਾਅ ਚ- ਚੱਜ ਦਾ। ਐਂ ਦੱਸ ਮੈਨੂੰ, ਤੂੰ ਖਾਣ ਪੀਣ ਨੂੰ ਕੀ ਦੱਸਿਆ ਡਾਕਟਰ ਨੇ ਤੈਨੂੰ?
ਉਹ ਤਾਂ ਕਹਿੰਦਾ ਫਲ ਫਰੂਟ ਖਾਣੇ ਆ, ਤਲੀ ਚੀਜ਼ ਨਹੀਂ ਖਾਣੀ ਗੀ ਕਹਿੰਦੇ ਬਸ। ਆਦਾ ਹੂੰ ਹੂੰ ਹਾਂਜੀ, ਬਸ ਤਲੀ ਚੀਜ਼।
ਤੇ ਉਹ ਖਿਚੜੀ ਦਲੀਆ ਇਹੋ ਜਿਹਾ ਕੁਛ ਖਾਣਾ? ਦੇਖ ਪੁੱਤ, ਫਲ ਫਰੂਟ ਤਾਂ ਮੇਰੇ ਕੋਲ ਹੈ ਹੀ ਨਹੀਂ ਗਿਆ, ਮੈਂ ਕਹਾ ਮੈਂ ਝੂਠ ਮਾਰਾਂ, ਤੇ ਮੈਂ ਦਲੀਆ ਜਾਂ ਖਿਚੜੀ ਆਖੇ ਮੈਂ ਬਣਾ ਕੇ ਦੇ ਦੂੰ ਤੈਨੂੰ।
ਹਾਂਜੀ, ਬਸ ਦਲੀਆ ਜਾਂ ਖਿਚੜੀ ਜੀ ਬਸ।
ਹਾਂ, ਕੋਈ ਨੀ। ਤੇ ਚਾਹ ਲਿਆ ਕੇ ਦੇਵਾਂ ਬਣਾ ਕੇ ਫਿਰ ਮੈਂ?
ਬਸ ਤਾਈ ਮੈਂ ਬਣਾ ਲੂੰਗੀ ਚਾਹ ਤਾਂ ਹੌਲੀ ਹੌਲੀ।
ਤੂੰ ਕਿਵੇਂ ਬਣਾ ਲੇਂਗੀ ਚਾਹ? ਬਾਗੇ ਜਾ ਬਾਰ ਬਾਰ।
ਨਾ, ਇੱਥੇ ਹੀ ਫਿਰਦਾ ਹੋਊਗਾ ਘਰੇ ਜਾਂ ਤਾਂ।
ਚਾਹ ਤਾਂ ਨਹੀਂ ਬਣਾ ਕੇ ਦਿੱਤੀ ਤੈਨੂੰ?
ਉਹਦਾ ਕਿੱਥੇ, ਉਹ ਤਾਂ ਮੈਨੂੰ ਕਹਿੰਦਾ ਤੂੰ ਬਣਾ ਉੱਠ ਕੇ ਆਈ ਬਸ ਚਾਹ ਚੂਹ।
ਲੈ ਦੇਖ ਲੈ। ਚੱਲ ਕੋਈ ਨੀ ਪੁੱਤ, ਮੈਂ ਦਲੀਆ ਬਣਾ ਕੇ ਦੇ ਕੇ ਜਾਊਂ ਤੈਨੂੰ, ਚੰਗਾ?
ਠੀਕ ਹੈ।
ਤੇ ਨਾਲੇ ਮੈਂ ਚਾਹ ਦੇ ਦੂੰ ਤੈਨੂੰ।
ਤੁਸੀਂ ਕਹਿ ਦਿਓ ਤਾਈ ਮਾੜਾ ਜਿਹਾ ਵੀ ਦਵਾਈ ਦਵੂਈ।
ਨਹੀਂ, ਉਹ ਤਾਂ ਗਲ ਨੂੰ ਆਉਂਦਾ ਹੈਗਾ, ਉਹਦਾ ਕਹਿੰਦਾ ਮੈਨੂੰ ਮੱਤਾਂ ਦਿੰਦੇ ਆ ਆ ਕੇ।
ਮਾੜਾ ਮਾੜਾ ਮੋਟਾ ਖਾਣ ਪੀਣ ਨੂੰ ਲਿਆ ਦੇ ਫਲ ਫਰੂਟ, ਇਹਨਾਂ ਨਾਲ ਜਾਨ ਚ ਪੈ ਜਾਂਦੀ ਹੈ।
ਮੈਂ ਕਹਿ ਦੂੰਗੀ, ਆਹੋ, ਕਹੂੰਗੀ, ਪਤਾ ਹੀ ਨਹੀਂ ਪਤਾ ਕੀ ਬੋਲੂ। ਚੱਲ ਮੈਂ ਤੈਨੂੰ ਦਲੀਆ ਭੇਜ ਦੂੰ, ਚੰਗਾ?
ਠੀਕ ਹੈ ਤਾਈ, ਮਾਰ ਜਾ ਕਰੋ ਤਾਈ ਗੇੜਾ।
ਕੋਈ ਨਾ।
ਪੀ ਲਈ ਬਾਪੂ ਜੀ ਚਾਹ?
ਪੀਲੀ ਪੁੱਤ, ਪੀਲੀ ਚਾਹ ਤਾਂ।
ਅੱਛਾ, ਤੇ ਬਾਪੂ ਜੀ ਉਹ ਭੈਣ ਦਾ ਫੋਨ ਆਇਆ ਸੀ ਆਪਣੀ ਦਾ, ਉਹ ਹਜੇ ਠੀਕ ਨਹੀਂ ਹੈਗੀ ਚੰਗੀ ਤਰ੍ਹਾਂ।
ਹੂੰ। ਉਹ ਤੋਂ ਤਾਂ ਮੈਨੂੰ ਵੀ ਪਤਾ ਵੀ ਠੀਕ ਹੈ ਨਹੀਂ, ਮੈਂ ਦਵਾਈ ਦਵਾ ਕੇ ਆਇਆ ਸੀਗਾ, ਹੁਣ ਕੀ ਕੀਤਾ ਜਾਵੇ।
ਹੋਰ ਇੱਕ ਪਤਾ ਹੀ ਆ ਤੁਹਾਨੂੰ ਭਾਜੀ ਦਾ, ਉਹ ਤਾਂ ਫਿਰ ਕਿਹੜਾ ਦਵਾਈ ਦਵੂਈ ਦਵਾਉਂਦਾ ਭੈਣ ਨੂੰ ਟਾਈਮ ਸਿਰ, ਹਨਾ।
ਓਹੋ, ਜੇ ਉਹ ਚੰਗਾ ਹੋਵੇ ਫਿਰ ਲੋੜ ਕੀ ਆ?
ਹਾਂਜੀ, ਐਂ ਤਾਂ ਹੈ।
ਫਿਰ ਨਾਲੇ ਫਿਰ ਮੈਨੂੰ ਕੀ ਲੋੜ ਆ ਜਾਣ ਦੀ?
ਹਾਂਜੀ, ਐਂ ਤਾਂ ਹੈ। ਤੇ ਉਹ ਮੈਨੂੰ ਕਹਿੰਦੀ ਸੀ ਵੀ ਤੂੰ ਚਾਰ ਕੁ ਦਿਨ ਆ ਜਾ, ਵੀ ਮੈਨੂੰ ਰੈਸਟ ਦੱਸੀ ਆ ਕਹਿੰਦੀ, ਤੇ ਕਹਿੰਦੀ ਫਿਰ ਕੰਮ ਦਾ ਔਖਾ, ਕਹਿੰਦੀ ਕੰਮ ਵਾਲੀ ਮਿਲੀ ਨੀ ਕੋਈ ਉਹਨਾਂ ਨੂੰ ਵੀ ਲਾਉਣ ਨੂੰ, ਤੇ ਤਾਂ ਕਰਕੇ ਫਿਰ ਉਹ ਮੈਨੂੰ ਕਹਿੰਦੀ ਤੂੰ ਦੋ ਕੁ ਦਿਨ ਆ ਜਾ। ਮੈਂ ਕਿਹਾ ਚੱਲ ਦੇਖ ਲੈਂਦੀ।
ਦੇਖ ਲੈ ਪੁੱਤ, ਮੈਂ ਤਾਂ ਕਹਿੰਦਾ ਮੈਨੂੰ ਤਾਂ ਉਹਦਾ ਸੁਭਾਅ ਜਿਹਾ ਠੀਕ ਨਹੀਂ ਉਹ ਤੇ ਮੈਂ ਗਿਆ ਸੀ ਦਵਾਈ ਦਵਾਉਣੀ, ਅਗਲਾ ਮਾੜਾ ਮੋਟਾ ਸੋਚਦਾ ਹੀ ਹੈ, ਚੱਲ ਫਿਰ ਵੀ ਮੇਰਾ ਸਹੁਰਾ ਗਾ। ਜਦੋਂ ਘਰੇ ਗਏ ਦਵਾਈ ਦਵਾ ਕੇ ਤੇ ਮੈਂ ਕਿਹਾ ਵੀ ਡਾਕਟਰ ਨੇ ਆਰਾਮ ਕਰਨ ਨੂੰ ਦੱਸਿਆ। ਕਹਿੰਦਾ ਤੂੰ ਦਵਾਈ ਦਵਾ ਲਿਆ? ਮੈਂ ਕਿਹਾ ਹਾਂ। ਕਹਿੰਦਾ ਜਾ, ਤੇਰਾ ਕੰਮ ਨਿਬੜ ਗਿਆ। ਕਹਿੰਦਾ ਹੁਣ ਕੰਮ ਮੇਰਾ ਰਹਿ ਗਿਆ।
ਅੱਛਾ।
ਲੈ ਆਹ ਦੇਖ ਲੈ, ਇਹੋ ਜਿਹਾ।
ਉਹਨਾਂ ਦਾ ਤਾਂ ਹੁਣ ਪਤਾ ਹੀ ਆ ਬਾਪੂ ਜੀ ਆਪ ਨੂੰ ਵੀ ਹਨਾ, ਵੀ ਉਹ ਤਾਂ ਕਿੱਦਾਂ ਦੇ ਸੁਭਾਅ ਦੇ ਆਗੇ।
ਉਹ ਚੱਲ ਮੈਂ ਤਾਂ ਚੁੱਪ ਕਰਕੇ ਮੁੜਿਆ ਵੀ ਕੱਲ ਨੂੰ ਉੱਥੇ ਤੂੰ ਵਗ ਗਈ, ਮੈਨੂੰ ਐਂ ਲੱਗਦਾ ਕਿ ਵੀ ਕਿਤੇ ਤੈਨੂੰ ਪੁੱਠਾ ਸਿੱਧਾ ਬੋਲੇ ਵੀ ਔਖਾ ਹੋ ਜਾਊਗਾ। ਮੈਂ ਤਾਂ ਕੁਛ ਨਹੀਂ ਕਹਿੰਦਾ, ਚੱਲ ਆਇਆ ਚਾਰ ਦਿਨ, ਆਪਾਂ ਨੂੰ ਤਾਂ ਫਿਰ ਵੀ ਸੋਚਣਾ ਪਊ ਉਹਦੇ ਬੰਨੀ।
ਹਾਂਜੀ, ਐਂ ਤਾਂ ਹੈ। ਹੁਣ ਭੈਣ ਤਾਂ ਫਿਰ ਜ਼ਿਆਦਾ ਢਿੱਲੀ ਹੋਈ ਪਈ ਆ ਨਾ, ਫਿਰ ਔਖਾ ਹੁਣ ਉਹਦਾ ਵੀ ਕੰਮ ਉਹ ਤਾਂ ਹੁੰਦਾ ਨੀ ਨਾ।
ਚੱਲ ਠੀਕ ਹੈ ਪੁੱਤ, ਤੂੰ ਜਾ ਆਇਆ ਫਿਰ, ਮੈਂ ਤੇ ਤੇਰੇ ਤਾਏ ਦੇ ਮੁੰਡੇ ਨੂੰ ਕਹਿੰਦਾ ਤੈਨੂੰ ਛੱਡਿਆ ਆਊਗਾ, ਠੀਕ ਹੈ? ਤੂੰ ਬਾਹਰ ਤੋਂ ਬਾਹਰ 'ਚ ਹੀ ਮੋੜਦੀ, ਉਹਨੂੰ ਨਾ ਗਾਹਾਂ ਲੈ ਕੇ ਜਾਈਂ, ਠੀਕ ਹੈ?
ਠੀਕ ਆ।
ਉਹਨੂੰ ਬਾਹਰ ਦੀ ਬਾਹਰ ਮੋੜਦੀ ਤੇ ਤੂੰ ਉੱਥੇ ਚਾਰ ਦਿਨ ਲਾਇਆ।
ਠੀਕ ਆ ਬਾਪੂ ਜੀ। ਠੀਕ। ਠੀਕ ਆ ਬਾਪੂ ਜੀ, ਚੰਗਾ।
ਆਹੋ, ਜਿਹੜਾ ਕੱਪੜਾ ਪਾ ਲਾ ਆਪਦਾ। ਪਰ ਹੁਣ ਆਪ ਨੂੰ ਤਾਂ ਫਿਰ ਵੀ ਸੋਚਣਾ ਪੈਂਦਾ, ਆਪਦੀ ਤਾਂ ਧੀ ਹੈ, ਉਹਦਾ ਤਾਂ ਸਰ ਜੂਗਾ। ਹੁਣ ਕੀ ਪਤਾ ਉਹਦੇ ਦਿਮਾਗ 'ਚ ਕੀ ਚੱਲੀ ਜਾਂਦਾ ਗਾ। ਕਹਿੰਦੇ ਹੁੰਦੇ ਜਿਹਦੀਆਂ ਧੀਆਂ ਹੁੰਦੀਆਂ ਉਹਨਾਂ ਦਾ ਪਤਾ ਹੀ ਹੁੰਦਾ ਵੀ ਦੁੱਖ ਕੀ ਆ ਧੀਆਂ ਦੇ। ਹੁਣ ਮੇਰੀ ਤਾਂ ਧੀ ਆ ਭਾਈ, ਮੈਨੂੰ ਤਾਂ ਪਤਾ, ਮੈਨੂੰ ਤਾਂ ਉਹਨੂੰ ਸਾਰਾ ਕੁਝ ਕਰਨਾ ਪਊ ਧੀ ਦੀ ਖਾਤਰ।
ਕੀ ਕਰੀ ਜਾਨੀ ਐ ਬੱਬੂ?
ਕੁਛ ਨੀ ਕਰਦੀ ਭੈਣੇ, ਹੋਰ ਠੀਕ ਆ?
ਹਾਂ, ਮੈਂ ਤਾਂ ਵਧੀਆ।
ਚਲੋ ਵਧੀਆ ਚਾਹੀਦਾ।
ਉਹ
ਹੋਰ ਕੀ ਆ ਇੱਥੇ।
ਉਹ ਦੇਖ ਲਾ ਜੈਪਾਲ ਦਾ ਹਾਲ ਦੇਖ ਲਾ, ਘਰ ਵਾਲੀ ਉਹਦੇ ਇੰਨੀ ਢਿੱਲੀ ਹੋਈ ਪਿਆ, ਕੁੜੀ ਦਾ ਪਿਓ ਦਵਾਈ ਦਵਾ ਕੇ ਗਿਆ, ਜਮਾ ਨਹੀਂ ਸਿਆਣਦਾ ਹੈਗਾ।
ਹੂੰ। ਅੱਛਾ, ਦਵਾਈ ਬੂਟੀ ਦਵਾਉਂਦਾ ਨੀ ਗਾ?
ਨਾ ਕੋਈ ਦਵਾਉਂਦਾ ਨਹੀਂ ਹੈਗਾ। ਕਹਿੰਦਾ ਕੀ ਹੋਇਆ ਤੈਨੂੰ?
ਫੇਰ?
ਕਈ ਮੈਂ ਜਾ ਕੇ ਆਈ ਸੀ ਉਹਦੇ ਕੋਲੇ, ਕਈ ਨਾ ਤਾਂ ਚਾਹ ਦੀ ਚਾਹ ਦੀ ਘੁੱਟ ਬਣਾ ਕੇ ਦਿੰਦਾ, ਨਾ ਪਾਣੀ ਵੀ ਨੀ ਦਿੰਦਾ ਕਹਿੰਦੀ। ਤੇ ਡਾਕਟਰ ਨੇ ਦੱਸਿਆ ਵੀ ਫਲ ਫਰੂਟ ਖਾਇਆ ਕਰ, ਕਮਜ਼ੋਰੀ ਵਾਲੀ ਹੋਈ ਪਈ ਹੈ।
ਅੱਛਾ।
ਹੋਰ ਐਂ ਵੀ ਨਹੀਂ ਚਾਹੀਦਾ ਹਨਾ, ਬੰਦੇ ਦਾ ਹੱਕ ਬਣਦਾ ਹੈ।
ਹੋਰ ਹੁਣ ਬੰਦੇ ਦਾ ਹੱਕ ਉਹੀ ਗੱਲ ਆਪਦੇ ਟੱਬਰ ਅੱਬਰ ਨਾਲ ਹੀ ਹੁੰਦਾ ਗਾ, ਮਗਰੋਂ ਕਿਹੜਾ ਸਿਆਣਦਾ, ਕੋਈ ਨੀ ਸਿਆਣਦਾ ਗਾ।
ਹਾਂ, ਉਹੀ ਤਾਂ ਹੈ। ਮਾਂ ਪਿਓ ਨੂੰ ਤਾਂ ਨੀ ਠੇਕਾ ਸਾਰੀ ਉਮਰ ਦਾ, ਵਿਆਹ ਤੀ ਕਰਤੀ ਹੁਣ, ਹੱਕ ਤਾਂ ਬੰਦੇ ਦਾ ਹੀ ਹੁੰਦਾ ਹੈਗਾ।
ਹੂੰ। ਚਲੋ ਕੀ ਕਹਿ ਸਕਦੇ ਆ, ਅੱਡੋ ਅੱਡ ਸੁਭਾਅ ਹੁੰਦੇ ਹੈਗੇ।
ਚਲੋ। ਹਾਂ, ਜੇ ਘਰੇ ਪਤਾ ਲੈਣ ਜਾਂਦੇ ਤਾਂ ਵੀ ਰੁੱਖਾ ਬੋਲਦਾ ਕਿ ਮੈਨੂੰ ਮੱਤਾਂ ਦਿੰਦੇ ਆ। ਪਹਿਲਾਂ ਕਿ ਮੇਰਾ ਸਹੁਰਾ ਐਂ ਕਹਿ ਗਿਆ, ਮੈਂ ਗਈ ਸੀ ਨਾ, ਮੈਨੂੰ ਵੀ ਐਂ ਬੋਲਿਆ ਵੀ ਮੈਨੂੰ ਕਹਿੰਦਾ ਕਿਹੜਾ ਅਕਲ ਨਹੀਂ ਹੈਗੀ ਮੇਰੇ ਘਰ ਬਾਰੇ।
ਫੇਰ? ਹੂੰ। ਅੱਛਾ। ਹੂੰ।
ਹਰੇਕ ਹੀ ਕਹਿੰਦਾ ਇਹਨੂੰ ਤੂੰ ਸੰਭਾਲ, ਇਹਨੂੰ ਤੂੰ ਦਵਾਈ ਦਵਾ। ਮੈਂ ਭਾਈ ਗਵਾਂਢ ਮੱਥੇ ਦੁੱਖ ਆਉਂਦਾ, ਹੋਰ ਤਾਂ ਕੀ ਹੈ ਹਨਾ।
ਕਿਸੇ ਨੇ ਤਾਂ ਕੀ ਲੈਣਾ, ਭਾਈ ਭਾਈ ਦਾ ਤਾਂ ਐ ਹੁੰਦਾ ਵੀ ਚੱਲ ਫਰਜ਼ ਹੁੰਦਾ ਕਹਿਣ ਦਾ।
ਹਾਂ, ਉਹੀ ਤਾਂ ਹੈ।
ਹਾਂ।
ਰਿਸ਼ਤੇਦਾਰ ਤਾਂ ਕਹਿੰਦੇ ਹੁੰਦੇ ਆ, ਮਗਰੋਂ ਆਉਂਦੇ ਆ, ਪਹਿਲਾਂ ਤਾਂ ਆਂਢ ਗੁਆਂਢ ਹੀ ਹੁੰਦਾ ਹੈਗਾ।
ਹਾਂ, ਆਂਢ ਗੁਆਂਢ ਹੁੰਦਾ, ਹਾਂ।
ਫੇਰ ਤੇ ਉਹਨੂੰ ਭਾਈ ਗੱਲ ਜੀ ਮੇਰੀ ਬੁਰੀ ਲੱਗੀ ਵੀ ਗੱਲਾਂ ਕਰੀ ਜਾਂਦੀ ਐ, ਕਹੀ ਜਾਂਦੀ ਵੀ ਦਵਾਈ ਦਵਾ ਕੇ ਲਿਆ, ਤੇਰਾ ਹੱਕ ਬਣਦਾ। ਬਲਾਈ ਔਖਾ ਜਿਹਾ ਹੋਇਆ, ਮੈਂ ਤਾਂ ਫਿਰ ਭਾਈ ਆ ਗਈ ਉੱਠ ਕੇ।
ਫੇਰ? ਫਿਰ ਕੀ ਕਰਿਆ ਜਾਵੇ ਹੁਣ, ਉਹੀ ਗੱਲ।
ਹਮ। ਆ ਭਾਈ ਦੁੱਖ ਜਿਹਾ ਆਉਂਦਾ ਸਾਨੂੰ ਤਾਂ, ਹੋਰ ਤਾਂ ਕੀ ਹੈ।
ਤੇ ਇਹੋ ਜਿਹਾ ਟਾਈਮ ਹੈ, ਜੇ ਨਹੀਂ ਪਤਾ ਲੈਂਦੇ ਤਾਂ ਉਹ ਕੁੜੀ ਕਹਿ ਦੂਗੀ ਵੀ ਮੇਰਾ ਕਿਸੇ ਨੇ ਪਤਾ ਹੀ ਨਹੀਂ ਲਿਆ, ਤਾਈ ਮੇਰਾ ਤਾਂ ਪਤਾ ਹੀ ਨਹੀਂ ਆ।
ਹੂੰ। ਹੁੰਦੇ ਆ ਵੀ ਸਾਰੇ ਤਾਂ ਨੀ ਇੱਕੋ ਜਿਹੇ ਹੁੰਦੇ ਗੇ।
ਹਾਂ, ਉਹਨੂੰ ਕੀ ਪਤਾ ਵੀ ਐ ਬੋਲਦਾ ਰੁੱਖਾ ਆਇਆ ਨੂੰ।
ਹਾਂ। ਫੇਰ ਚਲੋ ਮਰਜ਼ੀ ਅਗਲੇ ਦੇ ਘਰੇ ਘਰ ਦਾ ਮਾਮਲਾ, ਕੀ ਕਹਿ ਸਕਦੇ।
ਤੇ ਬਸ। ਹਾਂ, ਹੋਰ ਤੂੰ ਦੱਸ ਕਿਵੇਂ ਰਹਿੰਦੀ ਆ?
ਵਧੀਆ, ਠੀਕ ਠਾਕ।
ਆਪਣਾ ਤਾਂ ਕਹਿਣ ਦਾ ਫਰਜ਼ ਸੀ, ਮੰਨਣੀ ਮਨਾਉਣੀ ਅਗਲੇ ਦੀ ਮਰਜ਼ੀ ਆ। ਚੱਲ ਚੰਗਾ ਭੈਣੇ, ਜਾਨੀ ਆ ਮੈਂ ਵੀ।
ਠੀਕ ਆ ਭੈਣੇ, ਚਲੋ ਅਗਲਿਆਂ ਦੀ ਮਰਜ਼ੀ ਹੈਗੀ।
ਲੱਗਦਾ ਮੇਰੀ ਸਾਲੀ ਹੁੰਦੀ ਹੈ। ਐ ਜੇ ਕਿਤੇ ਇਹਦੇ ਨਾਲ ਮੇਰਾ ਵਿਆਹ ਹੋ ਜਾਂਦਾ ਨਾ, ਮੇਰਾ ਸੁਰਗਾਂ ਦੇ ਝੂਟੇ ਲੈਂਦਾ। ਕਰਿਆ ਵੀ ਕੀ ਜਾਵੇ, ਕਾਹ ਪੈ ਗਈ ਮੇਰੇ ਗਲ ਬਿਮਾਰੀ ਦਾ ਕੁੱਜਣ। ਚੱਲ ਕੋਈ ਨਾ, ਲਗਾਉਣੇ ਆ ਕੋਈ ਜੁਗਾੜ, ਹਾਲੇ ਤਾਂ ਕਰਾਂਗੇ ਫਿਰ।
ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਹੋਰ ਕਿਵੇਂ ਰਮਨ?
ਵਧੀਆ, ਠੀਕ ਆ ਵੀ ਵਧੀਆ। ਹੋਰ?
ਵਧੀਆ।
ਹੋਰ ਕੰਮ ਧੰਦਾ ਕਿਵੇਂ ਚੱਲੀ ਜਾਂਦਾ?
ਵਧੀਆ ਚੱਲਦਾ ਪਿਆ।
ਅੱਛਾ, ਤੇ ਭੈਣ ਕਿੱਥੇ ਹੈਗੀ?
ਭੈਣ ਤੇਰੀ ਅੰਦਰ ਪਈ ਹੈਗੀ।
ਅੱਛਾ, ਅੰਦਰ ਪਈ ਆ।
ਹਾਂ।
ਅੱਛਾ ਚਲੋ, ਹੋਰ?
ਵਧੀਆ। ਮੈਂ ਤੈਨੂੰ ਉਡੀਕੀ ਜਾਂਦਾ ਸੀ, ਮੈਂ ਆਈ ਨਹੀਂ ਹਜੇ ਤੱਕ।
ਉਹ ਲੇਟ ਹੋ ਗਏ ਥੋੜਾ ਜਿਹਾ। ਘਰੇ ਵੀ ਤੁਹਾਨੂੰ ਪਤਾ ਫਿਰ ਬਾਪੂ ਕੱਲਾ ਵਿਚਾਰਾ ਔਖਾ ਹੁੰਦਾ ਕੰਮ ਧੰਦੇ ਦਾ, ਤਾਂ ਕਰਕੇ ਹੋ ਗਿਆ।
ਕੀ ਹੋ ਗਿਆ ਸੀ? ਅੱਛਾ। ਠੀਕ ਆ।
ਹੂੰ।
ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਆਉਣ ਤੇ?
ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ ਹੋਈ।
ਠੀਕ।
ਚੱਲ ਮੈਂ ਜਾਣੀ ਦੀ ਕੋਲ।
ਠੀਕ ਆ, ਜਾ ਜਾ ਕੇ ਲੈ ਪਤਾ ਉਹਦਾ।
ਲੈ ਭੈਣ ਆ ਗਈ।
ਹੋਰ ਭੈਣੇ, ਫਿਰ ਮੈਂ ਤਾਂ ਆਉਣਾ ਹੀ ਸੀ।
ਕਿਵੇਂ ਭੈਣੇ?
ਠੀਕ ਆ ਭੈਣੇ, ਵਧੀਆ। ਤੂੰ ਦੱਸ ਕਿਵੇਂ, ਠੀਕ ਆ?
ਠੀਕ, ਵਧੀਆ।
ਹੋਰ ਦਵਾਈ ਦਵਾਈ ਲਈ ਜਾਂਦੀ ਆ?
ਠੀਕ ਆ। ਹਾਂ ਭੈਣੇ, ਦਵਾਈ ਤਾਂ ਬਾਪੂ ਦਵਾ ਗਿਆ ਸੀਗਾ। ਹਾਂ ਭੈਣੇ, ਬਾਪੂ ਦਵਾਈ ਦਵਾ ਗਿਆ ਸੀਗਾ, ਪਰ ਤੂੰ ਕਾਹਤੋਂ ਆ ਗਈ?
ਲੈ ਭੈਣੇ, ਤੂੰ ਤਾਂ ਫੋਨ ਕੀਤਾ ਸੀ ਮੈਨੂੰ।
ਉਹ ਕੋਲੇ ਬੈਠੇ ਸੀਗੇ ਤਾਂ ਕਰਕੇ ਮੈਂ ਤਾਂ ਤੁਹਾਨੂੰ ਐਂ ਕਹਿਣਾ ਸੀਗਾ ਵੀ ਤੂੰ ਆਈ ਨਾ ਕਰ, ਤੈਨੂੰ ਪਤਾ ਤਾਂ ਹੈਗਾ ਉਹਨਾਂ ਦਾ ਕਹੇ ਜਿਹਾ। ਮੈਂ ਤਾਂ ਤਾਂ ਕਹਤਾ, ਮੈਂ ਤਾਂ ਤੈਨੂੰ ਐਂ ਕਹਿਣਾ ਸੀ ਵੀ ਤੂੰ ਆਈ ਨਾ, ਪਰ ਮੈਨੂੰ ਐਂ ਕਹਿਣਾ ਪਿਆ ਵੀ ਤੂੰ ਆ ਜੀ ਕਿਉਂਕਿ ਕੋਲੇ ਦਾ ਕਰਕੇ।
ਲੈ ਭੈਣੇ, ਭਾਜੀ ਮੈਨੂੰ ਤਾਂ ਵਧੀਆ ਬੁਲਾਉਂਦੇ, ਪਤਾ ਨਹੀਂ ਤੈਨੂੰ ਐਂ ਕਾਹਤੋਂ ਬੁਲਾਉਂਦੇ ਆ।
ਪਤਾ ਨਹੀਂ ਜਾਂ ਮੈਂ ਬਿਮਾਰ ਰਹਿਣ ਲੱਗ ਗਈ ਬਸ ਤਾਂ ਕਰਕੇ।
ਅੱਛਾ, ਚੱਲ ਕੋਈ ਨਾ ਫਿਰ। ਹੋਰ ਭੈਣੇ, ਚਾਹ ਬਣਾ ਕੇ ਲਿਆਉਣੀ? ਚੱਲ ਫਿਰ ਮੈਂ ਤੇਰੇ ਲਈ, ਤੂੰ ਰੈਸਟ ਕਰ ਹੁਣ, ਪੈ ਜਾ। ਹੋਰ ਦਵਾਈ ਬੂਟੀ ਲੈਤੀ ਹੋਊਗੀ ਨਾਲੇ ਹੁਣ।
ਠੀਕ ਆ, ਚਾਹ ਤਾਂ ਬਣਾ ਲੈ। ਮੇਰੀ ਗੱਲ ਸੁਣ, ਬਸ ਬਾਹਲੇ ਦਿਨ ਨਾ ਰਹੀਂ ਫਿਰ ਤੂੰ ਵਗ ਜੀ।
ਚੰਗਾ, ਠੀਕ ਹੈ ਭੈਣੇ, ਚੰਗਾ।
ਮੈਂ ਆਪੇ ਕਰ ਲਿਆ ਕਰ।
ਚੰਗਾ।
ਰਾਮਣ, ਕਿੱਧਰ ਜਾਂਦੀ ਹੈ ਤੂੰ?
ਭਾਜੀ, ਚਾਹ ਬਣਾ ਕੇ ਲਿਆਉਣੀ ਆ।
ਚਾਹ ਤਾਂ ਮੈਂ ਬਣਾ ਲੈਣਾ।
ਨਹੀਂ, ਕੋਈ ਨਾ, ਮੈਂ ਆਪੇ ਬਣਾ ਲਿਆਉਣੀ, ਤੁਸੀਂ ਬੈਠੋ।
ਚੱਲ ਬਣਾ ਲਾ, ਅੱਜ ਤੇਰੇ ਹੱਥ ਦੀ ਵੀ ਪਾਂਗੇ।
ਠੀਕ ਆ।
ਕੁਛ ਲੈਣਾ ਸੀ ਬਾਈ ਭਾਜੀ?
ਨਹੀਂ ਨਹੀਂ, ਕੁਛ ਨਹੀਂ ਲੈਣਾ, ਮੈਂ ਤਾਂ ਦੇਖਣੀ ਆਇਆ ਸੀ, ਮੈਂ ਬਣਾ ਲਈ ਕਿ ਬਣਾਈ ਨਹੀਂ ਚਾਹ ਹਜੇ ਰਮਨ ਨੇ?
ਨਹੀਂ ਨਹੀਂ, ਧਰੀ ਪਈ ਆ, ਬਸ ਦੁੱਧ ਪਾਉਣੀ ਆ, ਉਬਾਲਾ ਆ ਜਾਂਦੇ।
ਠੀਕ ਆ।
ਹਾਂ, ਕੁਛ ਚਾਹੀਦਾ ਤਾਂ ਨਹੀਂ ਸੀ ਤੁਹਾਨੂੰ ਫਿਰ ਤਾਂ ਮੈਂ ਕੁਛ ਖਾਣ ਪੀਣ ਨੂੰ ਬਣਾਉਣਾ, ਮੈਂ ਬਣਾ ਦਿੰਨੀ ਆ ਫਿਰ ਹੋਰ।
ਤੇ ਨਾ ਨਾ ਨਾ, ਚਾਹੀਦਾ ਨਾ ਨਾ ਨਾ, ਬਣਾਉਣਾ ਤਾਂ ਕੁਛ ਹੈ ਨਹੀਂ, ਮੈਂ ਚਾਹ ਹੀ ਲਈ ਜਲਦੀ।
ਅੱਛਾ, ਠੀਕ ਹੈ ਭਾਜੀ, ਓਕੇ।
ਠੀਕ ਆ।
ਲੈ, ਭਾਜੀ ਨੂੰ ਕੀ ਹੋ ਗਿਆ? ਮੇਰੇ ਇੱਥੇ ਕੋਲੇ ਜਾ ਕੇ ਆਈ ਖੜ ਗਏ, ਪਤਾ ਨਹੀਂ ਕੀ ਗੱਲ ਆ।
ਸਾਲੀ ਤਾਂ ਯਾਰ ਘੈਂਟ ਹੈ ਯਾਰ, ਕਿਵੇਂ ਕਰਾਂ, ਕਿਵੇਂ ਇਹਨੂੰ ਫਸਾਈਏ ਯਾਰ, ਸਮਝ ਹੀ ਨਹੀਂ ਆਉਂਦੀ ਯਾਰ। ਲੈ ਪਰ ਦਿਮਾਗ ਦੜਾ ਦੜਾ ਦਿਮਾਗ, ਸੌਣੀ ਵੀ ਲਾਜ਼ਮੀ ਹੈ ਇਹ। ਹਾਂ, ਆ ਗਿਆ ਆਈਡੀਆ। ਐਂ ਕਰਦੇ ਆ, ਘਰ ਵਾਲੇ ਨੂੰ ਗੱਡੀ ਚੜਾ ਦਿੰਦੇ। ਜੇ ਉਹ ਗੱਡੀ ਚੜ ਗਈ ਨਾ, ਫੇਰ ਮੇਰਾ ਕੰਮ ਆਸਾਨ ਹੋ, ਫੇਰ ਇਹ ਤੋਂ ਬਾਅਦ ਇਹਨਾਂ ਨੂੰ ਰਮਨ ਦਾ ਮੇਰੇ ਨਾਲ ਵਿਆਹ ਕਰਾਉਣਾ ਪਊ। ਹਾਂ, ਇਹ ਆਈਡੀਆ ਠੀਕ ਆ। ਚੱਲ ਫਿਰ ਬੜੀ ਦੇਰ ਨਾ ਲਾ, ਜਾ ਕੇ ਫਿਰ ਮੈਂ ਉਹਦਾ ਘੋਗਾ ਚੱਕ ਚਿੱਤ ਕਰ ਹੀ ਦਿੰਦਾ। ਕਿਵੇਂ ਆ ਵੀਰਪਾਲ, ਹੁਣ ਠੀਕ ਆ?
ਠੀਕ ਆ, ਵਧੀਆ। ਠੀਕ ਆ।
ਹੈਂ, ਦਵਾਈ ਲੈ ਲਈ ਸੀ?
ਠੀਕ ਆ। ਹੂੰ।
ਕਿਵੇਂ ਸਿਹਤ ਹੁਣ?
ਸਿਹਤ ਠੀਕ ਹੈ ਅੱਗੇ ਨਾਲੋਂ। ਤੁਸੀਂ ਕਿਵੇਂ ਅੱਜ ਮੈਨੂੰ ਪੁੱਛ ਲਿਆ?
ਮੈਂ ਹੁਣ ਤੇਰਾ ਘਰ ਆਣਾ, ਪੁੱਛਣਾ ਹੁਣ ਹੈਗੀ ਆ।
ਚਲੋ ਵਧੀਆ, ਪੁੱਛ ਤਾਂ ਲਿਆ ਅੱਜ।
ਠੀਕ ਆ। ਨਾਲੇ ਨਾ ਤੂੰ ਮੇਰੀ ਗੱਲ ਸੁਣ, ਸਾਰਾ ਦਿਨ ਪਿਆ ਹੀ ਨਾ ਰਿਹਾ ਕਰ।
ਹਾਂ, ਜੇ ਸਰੀਰ ਨਹੀਂ ਸੈੱਟ ਫਿਰ ਪੈਣਾ ਹੀ।
ਓਹੋ, ਮੇਰੀ ਗੱਲ ਤਾਂ ਸੁਣ, ਪਤਾ ਕੀ ਹੈ, ਜੇ ਤੂੰ ਮਾੜਾ ਮੋਟਾ ਬਾਹਰ ਨਿਕਲੀ, ਚਾਰ ਬੰਦੇ ਦੇ ਮੂੰਹ ਮੱਥੇ ਲੱਗੀ ਹੈ, ਤੇ ਬੰਦੇ ਦਾ ਮਨ ਨਾ ਬਦਲ ਜਾਂਦਾ। ਮੈਂ ਤੈਨੂੰ ਇਹ ਕਹਿੰਦਾ ਸੀ, ਅੱਜ ਆਪਾਂ ਇੱਧਰ ਗੇੜਾ ਨਹੀਂ ਆਉਣਾ, ਅੱਜ ਮੈਂ ਤੈਨੂੰ ਦਿਖਾ ਲੈਣਾ, ਆਹ ਰੰਗ ਨਹੀਂ ਕਰਕੇ ਗਏ ਆਪਣੇ, ਤੇ ਮਾੜਾ ਤੂੰ ਦੇਖ ਲੈਣਾ, ਦੇਖ ਲਿਆ ਕਰ ਮਾੜਾ ਮੋਟਾ, ਬੰਦੇ ਦਾ ਮਨ ਉਧਰ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਦੁੱਖ ਦਾ ਵੀ ਤਕਲੀਫ ਆਈ ਹੈ ਕਿ ਨਹੀਂ।
ਹੂੰ ਹੂੰ।
ਸਾਰਾ ਦਿਨ ਜੇ ਤੂੰ ਮੰਜੇ ਤੇ ਲੇਟੀ ਰਹਿੰਦੀ ਹੈ ਤਾਂ ਤੈਨੂੰ ਪਤਾ ਫਿਰ ਪ੍ਰੋਬਲਮ ਹੋਣੀ ਹੀ ਹੋਣੀ ਹੈ।
ਚਲ ਫਿਰ ਤੁਸੀਂ ਘੁਮਾ ਲਓ ਬਾਹਰ, ਮੈਨੂੰ ਤਾਂ ਹੁਣ ਤੁਰਿਆ ਤਾਂ ਜਾਂਦਾ ਨੀ ਗਾ, ਚੱਕਰ ਆਉਂਦੇ ਆ।
ਉਹ ਚਲ ਆ ਜਾ, ਕੁਛ ਨਹੀਂ, ਚਲ ਹੋ ਖੜੀ, ਆ ਜਾ ਆ ਜਾ, ਹੌਲੀ ਹੌਲੀ ਆਈ। ਜੇ ਮੈਂ ਕਹਿੰਦਾ ਤੂੰ ਪਹਿਲਾਂ ਉੱਪਰੋਂ ਚੁਬਾਰਾ ਨਾ ਦੇਖਾਂਗੇ ਆਪਾਂ।
ਦੇਖ ਲਓ, ਚੱਲ ਵੜ ਚੱਲ।
ਹੈਂ, ਆ ਜਾ। ਚੁਬਾਰੇ ਦੇ ਕਲਰ ਵੀ ਵਰਗੀ ਉਹਨਾਂ ਨੇ ਵਧੀਆ ਕੀਤਾ, ਮੁੰਡੇ ਪੂਰਾ ਵਧੀਆ ਕਰਕੇ ਗਿਆ। ਆ ਜਾ, ਆ ਜਾ, ਹੌਲੀ ਹੌਲੀ ਆਈ। ਤੇਰਾ ਤਾਂ ਇਹ ਨਹੀਂ ਪਤਾ ਫਿਰ ਦੁਬਾਰੇ ਕਿਤੇ। ਆ ਜਾ। ਇਹ ਵੀ ਗਿਆ ਫਰਸ਼, ਮੌਕਾ ਹੁਣ ਚੜ੍ਹ ਦੇ ਗੱਡੀ।
ਤੁਸੀਂ ਇੱਧਰ ਕੀ ਕਰਦੇ ਹੋ? ਇੱਧਰ ਦੇਖੋ ਚਵਾਰਾ।
ਚੱਲ ਤੂੰ ਮਾੜਾ ਜਿਹਾ ਦੇਖ, ਮੈਂ ਮਾੜਾ ਜਿਹਾ ਇੱਟਾਂ ਜਿਹਾ ਲੋਡ ਕਰਿਆ ਮੈਂ ਯਾਰ।
ਠੀਕ।
ਚੱਲ ਆ ਗਿਆ।
ਵੀਰਪਾਲ, ਇਹ ਕੀ ਹੋ ਗਿਆ ਤੈਨੂੰ?
ਦੀਦੀ, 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 ਕੀ ਹੋ ਗਿਆ ਤੁਹਾਨੂੰ? ਦੀ- ਦੀਦੀ, ਭਾਜੀ, ਬੀ- ਦੀਦੀ ਨੂੰ ਕੀ ਹੋ ਗਿਆ? ਦੀਦੀ ਇਹ ਡਿੱਗੀ ਕਿਵੇਂ ਉੱਪਰੋਂ?
ਪਤਾ ਪਤਾ ਨਹੀਂ, ਪਤਾ ਨਹੀਂ ਉੱਪਰੋਂ ਕਿਵੇਂ ਡਿੱਗ ਪਈ। ਮੈਨੂੰ ਤਾਂ ਲੱਗਦਾ ਇਹਦਾ ਇਹਦਾ ਪੈਰ ਤਿਲਕ ਗਿਆ।
ਹਾਏ, ਦੀਦੀ, ਦੀਦੀ।
ਲੈ ਮੈਂ ਮੈਂ ਫੋਨ ਕਰਦਾ। ਜੇ ਇਹ ਮਰ ਜੇ ਨਾ, ਫੇਰ ਹੀ ਮੇਰਾ ਵਿਆਹ ਹੋ। ਹੁਣ ਮੈਨੂੰ ਕੋਈ ਹੋਰ ਸਕੀਮ ਲੜਾਉਣੀ ਪਊ। ਮੈਨੂੰ ਲੱਗਦਾ ਇਹਨੂੰ ਮਾਰਨਾ ਪਊ। ਜਿੰਨਾ ਚਿਰ ਇਹਨੂੰ ਤੂੰ ਟਿਕਾਣੇ ਨਹੀਂ ਨਾ ਲਾਉਂਦਾ, ਓਨਾ ਚਿਰ ਜੈਪਾਲ ਸਿੰਘ ਤੇਰਾ ਵਿਆਹ ਨਹੀਂ ਹੁੰਦਾ। ਦਿਮਾਗ ਲੜਾ ਕੋਈ, ਸੋਚ ਬਣਾ, ਪਲਾਨ ਪਲੈਨਿੰਗ ਤੇ ਇਹਨੂੰ ਗੱਡੀ ਚਾੜ। ਐ ਕਿੰਨਾ ਕੁ ਚਿਰ ਇਹਦੇ ਮੂੰਹ ਕਿ ਨਹੀਂ ਦੇਖੇਗਾ? ਇਹਨੂੰ ਕਦੋਂ ਚੁੱਕੂ ਰੱਬ, ਕੀ ਪਤਾ ਕਦੋਂ ਚੁੱਕੂਗਾ ਇਹਨੂੰ ਰੱਬ। ਇਹ ਤਾਂ ਤੈਨੂੰ ਆਪ ਨੂੰ ਕੰਮ ਕਰਨਾ ਪਊਗਾ। ਦੇਖ ਰਮਨ, ਹੁਣ ਤੇਰੀ ਭੈਣ ਤੋਂ ਤਾਂ ਕੁਝ ਹੁੰਦਾ ਨਹੀਂ, ਠੀਕ ਆ? ਤੇ ਮੈਂ ਕਹਿੰਦਾ ਸੀ ਜੇ ਆਪਾਂ ਦੋਨੇ ਵਿਆਹ ਕਰਾ ਲਈਏ।
ਨਹੀਂ ਨਹੀਂ ਭਾਜੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਮੰਗੀ ਵੀ ਆ।
ਤੇ ਫੇਰ ਕੀ ਹੋ ਗਿਆ, ਮੰਗੀ ਆ, ਹਜੇ ਵਿਆਹ ਤਾਂ ਨਹੀਂ ਹੋਇਆ ਤੇਰਾ।
ਨਹੀਂ ਨਹੀਂ, ਤੁਸੀਂ ਬਾਪੂ ਨਾਲ ਗੱਲ ਕਰ ਲਿਓ ਇਸ ਵਿਸ਼ੇ ਬਾਰੇ, ਪਰ ਮੈਂ ਕੁਛ ਨਹੀਂ ਕਹਿ ਸਕਦੀ। ਜਿੰਨਾ ਚਿਰ ਭੈਣ ਜਿਉਂਦੀ ਓਨਾ ਚਿਰ ਮੈਂ ਵਿਆਹ ਵੀ ਨਹੀਂ ਕਰਾ ਸਕਦੀ।
ਇਹਨੇ ਵੀ ਬੜਾ ਕੰਮ ਕਲੋਟਾ ਕਰਤਾ। ਮੈਨੂੰ ਲੱਗਦਾ ਜਿੰਨਾ ਚਿਰ ਤੂੰ ਜੈਪਾਲ ਉਹਨੂੰ ਮਾਰਦਾ ਨਹੀਂ ਨਾ, ਓਨਾ ਚਿਰ ਤੇਰਾ ਕੋਈ ਹੱਲ ਨਹੀਂ ਹੁੰਦਾ। ਤੂੰ ਐਂ ਕਰ, ਪਹਿਲਾਂ ਉਹਨੂੰ ਚੜਾ ਗੱਡੀ, ਪਹਿਲਾਂ ਉਹਨੂੰ ਮਾਰ। ਜਦੋਂ ਮਰ ਗਈ ਨਾ, ਵਿਆਹ ਤਾਂ ਤੇਰਾ ਆਪ ਹੀ ਹੋਊ। ਚੱਲ ਮੈਂ ਜਾ ਕੇ ਉਹਨੂੰ ਮਾਰਦਾ।
ਕੀ ਕਰੀ ਜਾਨੀ?
ਕੁਛ ਨਹੀਂ ਜੀ, ਕੱਪੜੇ ਧੋ ਕੇ ਹਟੇ ਸੀਗੇ।
ਅੱਛਾ, ਧੋ ਲੈ।
ਹਾਂਜੀ, ਧੋ ਲਏ ਬਸ।
ਚਲ ਵਧੀਆ, ਚਲ ਸੁਨੇਹਾ ਧੋਤੇ ਗਏ, ਠੰਡ ਹੋ ਜਾਂਦੀ ਹੱਥ ਵਜੇ ਤਾਂ।
ਹੂੰ। ਹੋ ਹਾਂਜੀ, ਆ ਉੱਥੇ ਮੰਜੇ ਤੇ ਬਹਿ।
ਹਾਂ, ਆ ਜਾ ਚੱਲ। ਕੁੜੇ, ਤੇਰੀ ਭੈਣ ਦਾ ਕੀ ਹਾਲ ਹੈ ਹੁਣ?
ਪੁੱਛ ਨਾ ਜੀ ਬਸ, ਉਹਦਾ ਤਾਂ ਬੁਰਾ ਹਾਲ ਹੀ ਆ ਵਿਚਾਰੀ ਦਾ, ਨਾ ਜਿਉਂਦਿਆਂ ਚਾ ਨਾ ਮਰਿਆਂ ਚਾ ਵਿਚਾਰੀ।
ਅੱਛਾ, ਲੈ ਦੱਸ, ਤੇ ਦਵਾਈ ਨੇ ਕੋਈ ਫਾਇਦਾ ਨਹੀਂ ਕਰਿਆ? ਲੱਗੀ ਨਹੀਂ ਦਵਾਈ?
ਨਹੀਂ ਲੱਗੀ ਨੀ ਜੀ ਹਜੇ ਤਾਂ ਕੋਈ ਵੀ। ਇੱਕ ਰਹਿੰਦਾ ਖੁੰਦਾ ਮਾੜਾ ਜਿਹਾ ਤੇ ਤੋਰ ਕੇ ਜੇ ਦੇਖਦੇ ਸੀ ਤੇ ਉੱਪਰੋਂ ਪੈਰ ਫਿਸਲ ਗਿਆ ਤਾਂ ਵਿਚਾਰੀ ਜਮੀ ਮੰਜੇ ਤੇ ਹੀ ਪੈ ਗਈ।
ਹਾਂ। ਹਾਏ, ਅੱਛਾ, ਸੱਟ ਵੱਜੀ ਹੈ?
ਹੋਰ ਜੀ। ਹਾਂਜੀ, ਸੱਟ ਵੱਜੀ ਉਹਦੇ।
ਦੱਸ, ਮਾੜਾ ਹੀ ਕੰਮ ਹੋਇਆ ਕੁੜੇ, ਉਹ ਤਾਂ ਪਹਿਲਾਂ ਹੀ ਕਿੱਦਾਂ ਢਿੱਲੀ ਸੀਗੀ।
ਹੋਰ। ਹਾਂਜੀ, ਐਂ ਤਾਂ ਹੈ।
ਫਿਰ ਹੁਣ?
ਹਾਂ, ਰੱਬ ਦੀ ਲਿਖੀ ਨੂੰ ਕੌਣ ਮੋੜ ਸਕਦਾ ਹਨਾ।
ਹਾਂ, ਇਹ ਤਾਂ ਆਈ।
ਜਿਵੇਂ ਜਿਵੇਂ ਲਿਖਿਆ ਵਿਚਾਰਾ ਉਵੇਂ ਹੀ ਹੋ ਕੇ ਰਹਿਣਾ ਤਾਂ।
ਚਲ ਆ ਤੂੰ ਵਧੀਆ ਹੋ ਗਿਆ ਆ ਗਈ, ਚਾਰ ਦਿਨ ਤੱਕ ਕਢਾਏਂਗੀ। ਹਾਂ
ਹਾਂਜੀ, ਐਂ ਤਾਂ ਹੈ, ਤਾਂ ਹੀ ਆਈ ਸੀ ਨਾ ਫਿਰ ਮੈਂ ਦੀ ਦਾ ਕਰਕੇ ਆਈ ਸੀ, ਮੈਂ ਕਿਹਾ ਉਹ ਬਿਮਾਰ ਰਹਿੰਦੇ, ਚਲੋ ਚਾਰ ਦਿਨ ਲਾ ਆਈਏ।
ਹਾਂ, ਹੋਰ ਵਧੀਆ ਹੋ ਗਿਆ ਕੁੜੇ, ਔਖਾ ਹੀ ਹੋ ਗਿਆ ਉਹਦਾ ਤਾਂ, ਵਧੀਆ ਆਪਦਾ ਟਾਈਮ ਪਾਸ ਕਰੀ ਜਾਂਦੇ ਸੀਗੇ।
ਹਾਂਜੀ। ਹਾਂਜੀ। ਹੋਰ ਜੀ, ਬਸ ਸਹੀ ਹੈ।
ਫਿਰ ਹੁਣ
ਹਜੇ ਉਮਰ ਵੀ ਨੀ ਨਾ ਕੁੱਝ ਵੀ ਹੈਗੀ, ਉਮਰ ਸਿਰ ਤੇ ਵੀ ਬੰਦਾ ਉਹ ਹੁੰਦਾ।
ਫਿਰ ਉਹੀ ਤਾਂ ਮੈਂ ਕਹਿਨੀ ਆ, ਪ੍ਰਮਾਤਮਾ ਉਹਨੂੰ ਠੀਕ ਕਰ ਦੇ, ਆਪਾਂ ਤਾਂ ਕਹਿੰਦੇ ਆ।
ਹੂੰ ਹੂੰ।
ਤੇ ਬਹੁਤ ਮੁਸ਼ਕਲ ਆ ਬਈ, ਇਕੱਲਾ ਬੰਦਾ ਕੀ ਕਰੂਗਾ ਹਨਾ, ਰੋਟੀ ਪਾਣੀ ਦਾ ਹੀ ਬਹੁਤ ਔਖਾ ਹੋ ਜਾਂਦਾ ਹੈ।
ਹਾਂਜੀ, ਹੋਰ ਔਖਾ ਹੋ ਜਾਂਦਾ ਜੀ।
ਕੱਪੜਾ ਲੀੜਾ, ਅਸਲ ਘਰ ਤਾਂ ਬੁੜੀਆਂ ਦੇ ਹੀ ਹੁੰਦੇ ਆ।
ਹਾਂਜੀ, ਐਂ ਤਾਂ ਹੈ।
ਹਾਂ, ਨਾ ਮਰਦਾਂ ਦੇ ਹੁੰਦੇ ਆ, ਸਿਆਣੇ ਵੀ ਇਹੀ ਗੱਲ ਕਹਿੰਦੇ ਆ।
ਹਾਂਜੀ।
ਤੇ ਜੇ ਉਹੀ ਮੰਜੇ ਤੇ ਪਈ ਫਿਰ ਤਾਂ ਮੁਸ਼ਕਲ ਹੀ ਆ।
ਹੋਰ ਹੀ ਬਸ ਐਂ ਹੋਇਆ।
ਤੇ ਕੁਛ ਖਾ ਪੀ ਲੈਂਦੀ ਆ ਕਿ ਜਮੇ ਹੀ ਨਹੀਂ ਖਾਂਦੀ ਖੁੰਦੀ?
ਨਾ ਜੀ, ਕੁਛ ਨੀ ਖਾਂਦੀ ਉਹ ਤਾਂ।
ਤੇ ਬੋਲਦੀ ਵੀ ਨਹੀਂ?
ਨਹੀਂ, ਬੋਲਦੀ ਵੀ ਨਹੀਂ, ਇਸ਼ਾਰੇ ਨਾਲ ਹੀ ਚੀ ਬਸ ਸਮਝਾਉਂਦੀ ਹੈ ਮਾੜਾ ਮੋਟਾ।
ਅੱਛਾ, ਲੈ ਦੱਸ, ਫਿਰ ਤਾਂ ਬਹੁਤ ਔਖਾ ਹੋ ਗਿਆ।
ਹੂੰ। ਹੋਰ ਔਖਾ ਤਾਂ ਹੋ ਗਿਆ ਜੀ ਹੁਣ।
ਚੱਲ ਬੰਦਾ ਜੇ ਖਾਣ ਪੀਣ ਵੀ ਖਾਈ ਜਾਵੇ ਨਾ, ਫੇਰ ਵੀ ਐ ਹੋ ਜਾਂਦਾ ਹੈ। ਕਿਉਂ ਜਿਹੜੇ ਆਪਣੇ ਰੋਟੀ ਹੈ ਇਹ ਚ ਜਾਨ ਪੂਰੀ ਹੁੰਦੀ ਆ ਅੰਨ ਚ, ਜੇ ਇਹ ਖਾਵੇ ਤਾਂ ਮਾੜੀ ਮੋਟੀ ਖੜੀ ਹੋ ਜੇ।
ਹਾਂ ਹਾਂਜੀ, ਐਂ ਤਾਂ ਹੈ ਹੀ।
ਤੂੰ ਮੱਲੋ ਮੱਲੀ ਦੇਖ ਲਿਆ ਕਰ ਖਵਾ ਕੇ, ਕਿ ਇੱਕ ਦੋ ਬੁਰਕੀਆਂ ਤਾਂ ਖਾ।
ਨਹੀਂ, ਖਾਧੀ ਨੀ ਜਾਂਦੀ, ਪਾਣੀ ਪੂਣੀ ਵੀ ਪਾਈਪ ਰਾਹੀਂ। ਬਸ ਇਹ ਹੁਣ ਡਾਕਟਰ ਕਹਿੰਦਾ ਸੀਗਾ ਵੀ ਖਾਣੇ ਵਾਲੀ ਵੀ ਪਾਈਪ ਪਾ ਦਾਂਗੇ ਆਪਾਂ, ਵੀ ਉਹਦਾ ਕਰਕੇ ਵੀ ਕੁਛ ਜੂਸ ਜਾਸ ਵੀ ਪਿਆ ਸਕਦੇ ਆ ਉਹਨੂੰ। ਊਂ ਤਾਂ ਅਸੀਂ ਹੁਣ ਉਹ ਚਮਚਿਆਂ ਨਾਲ ਹੀ ਪਿਆ ਦਿੰਨੇ ਹੁੰਨੇ ਆ ਮਾੜਾ ਮੋਟਾ ਵੀ।
ਵੀ ਆਪਦੇ ਆਪ ਤਾਂ ਖਾ ਵੀ ਨਹੀਂ ਸਕਦੀ, ਪੀ ਵੀ ਨਹੀਂ ਸਕਦੀ ਹਨਾ।
ਹਾਂਜੀ, ਖਾ ਪੀ ਵੀ ਨਹੀਂ ਸਕਦੀ।
ਲੈ, ਔਖਾ ਹੀ ਹੋ ਗਿਆ ਹਨਾ।
ਹਾਂ, ਔਖਾ ਹੋ ਗਿਆ।
ਭੈਣ ਭਾਈ ਤਾਂ ਕਹਿੰਦੇ ਹੁੰਦੇ ਬਸਦਾ ਹੀ ਚੰਗਾ ਹੁੰਦਾ ਨਾ ਆਪਦੇ ਘਰੇ, ਕਿਹੜਾ ਕੁਛ ਆਪ ਦੇ ਕੇ ਆਉਣਾ ਹੁੰਦਾ ਹੈ, ਰਾ- ਰਾਜੀ ਖੁਸ਼ੀ ਰੱਬ ਰੱਖੇ ਰੱਬ ਤਾਂ।
ਹਾਂਜੀ, ਐਂ ਤਾਂ ਹੈ ਹੀ। ਹਮ। ਹਾਂਜੀ, ਐਂ ਤਾਂ ਹੈ।
ਤੇ ਫਿਰ ਹੁਣ ਕੀ ਬਣੂਗਾ, ਤੈਨੂੰ ਕਿਵੇਂ ਲੱਗਦੀ ਹੈ, ਠੀਕ ਹੋ ਜਾਊਗੀ?
ਦੇਖੋ ਜੀ, ਹੁਣ ਪ੍ਰਮਾਤਮਾ ਦੇ ਹੱਥ ਆ, ਜਿਵੇਂ ਉਹਨੇ ਲਿਖਿਆ ਉਵੇਂ ਤਾਂ ਹੋ ਕੇ ਹੀ ਰਹਿਣਾ ਹਨਾ।
ਬਹੁਤ ਔਖਾ ਹੋ ਗਿਆ ਅੜੀਏ।
ਹਮ।
ਮੇਰੇ ਨਾਲ ਤਾਂ, ਮੈਂ ਤਾਂ ਉਹਦੇ ਨਾਲ ਬਾਹਲਾ ਹੀ ਮੋਹ ਕਰਦੀ, ਉਹ ਵੀ ਕਰਦੀ ਹੈ ਮੇਰੇ ਨਾਲ, ਤੇ ਮੈਨੂੰ ਤਾਂ ਉਹਦਾ ਮੋਹ ਆਉਂਦਾ, ਮੈਂ ਤਾਂ ਰੋਜ਼ ਦੋ ਇੱਕ ਦੋ ਦਿਨਾਂ ਤੋਂ ਉਹਦੇ ਕੋਲ ਗੇੜਾ ਮਾਰ ਕੇ ਜਾਂਦੀ ਹੁੰਦੀ।
ਬਾਕੀ ਐ ਨਾ, ਸਾਡੀ ਦੀ ਵਧੀਆ ਗੇ, ਸੁਭਾਅ ਦੇ ਚੰਗੇ ਆ, ਹਰ ਇੱਕ ਨੂੰ ਬੁਲਾਉਂਦੇ ਚਲਾਉਂਦੇ ਆ ਨਾ, ਤਾਂ ਕਰਕੇ ਫਿਰ।
ਹਾਂ, ਤੇ ਸੁਭਾਅ ਵਧੀਆ ਤਾਂ ਹੀ ਤਾਂ ਮੋਹ ਆਉਂਦਾ, ਨਹੀਂ ਕੀ ਲੋੜ ਹੈ, ਹੋਰ ਦੁਨੀਆ ਬਸਦੀ ਆ।
ਬੈਠੋ ਜੀ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚਲ ਚਾਹ ਨੂੰ ਤਾਂ ਕੀ ਸੀ, ਮੈਂ ਤਾਂ ਪੀ ਕੇ ਆਈ ਸੀਗੀ।
ਨਹੀਂ ਨਹੀਂ, ਪੀ ਕੇ ਜਾਇਓ ਜੀ ਘੁੱਟ।
ਤੇਰੀ ਭੈਣ ਕਹਿੰਦੀ ਵੀ ਜਿੰਨਾ ਚਿਰ ਤੂੰ ਮਰਦੀ ਨਹੀਂ ਨਾ, ਉਨਾ ਚਿਰ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਤੇ ਹੁਣ ਮੈਨੂੰ ਤੈਨੂੰ ਪਹਿਲਾਂ ਮਾਰਨਾ ਪਊ। ਅੱਜ ਮੈਂ ਤੇਰਾ ਕੰਮ ਮੁਕਾ ਹੀ ਦਿੰਦਾ। ਲੈ ਉੱਪਰ ਜਾਣ ਦੀ ਨਾ ਤੂੰ ਤਿਆਰੀ ਕਰ ਲੈ।
ਲੈ, ਇਹ ਤਾਂ ਭੈਣ ਨੂੰ ਮਾਰਨ ਦੀ ਸਕੀਮ ਬਣਾ ਰਿਹਾ। ਹੁਣ ਮੈਂ ਕੀ ਕਰਾਂ, ਕੀ ਕਰਾਂ ਹੁਣ? ਲੈ, ਆਹ ਸੱਬਲ ਪਈ ਆ, ਇਸੇ ਨੀ ਕੰਮ।
ਲੈ ਉੱਪਰ ਜਾਣ ਦੀ ਭਗਵਾਨ ਨੇ ਤਿਆਰੀ ਕਰ ਲੈ। ਆਹ ਰਮਨ ਤੂੰ
ਮੇਰੀ ਭੈਣ ਨੂੰ ਮਾਰਨ ਬਾਰੇ ਸੋਚਿਆ ਸੀ ਤੂੰ?
ਇਹ ਕੀ ਕੀਤਾ?
ਦੀਦੀ, ਤੁਸੀਂ ਠੀਕ ਹੋ ਦੀਦੀ?
ਰਮਨ, ਰਮਨ, ਤੂੰ ਤੂੰ ਮੇਰੇ ਮੇਰੇ ਨਾਲ ਚੰਗਾ ਚੰਗਾ ਨਹੀਂ ਕੀਤਾ।
ਪੁੱਤ ਰੋਈ ਕਾਹਤੋਂ ਜਾਣਾ?
ਬਾਪੂ, ਦੀਦੀ
ਥੱਲੇ ਉੱਤਰ ਪੁੱਤ, ਥੱਲੇ ਉੱਤਰ ਪਹਿਲਾਂ।
ਦੀਦੀ ਨੂੰ ਮਾਰਦਾ ਸੀ ਬਾਈ।
ਮਾਰਦਾ ਸੀ?
ਹਾਂ, ਮੈਂ ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ, ਮੈਥੋਂ ਸੱਬਲ ਵੱਜੀ ਬਾਈ ਦੇ।
ਫਿਰ ਤੂੰ ਕਿਉਂ ਰੋਨੀ ਆ? ਸੱਬਲ ਵੱਜੀ?
ਹਮ,
ਚਲ ਕੋਈ ਗੱਲ ਨਹੀਂ ਪੁੱਤ, ਜਿਹੜਾ ਕੁਝ ਹੋ ਗਿਆ ਹੁਣ ਮਾੜੇ ਦੇ ਕਰਨ ਵਾਲਾ ਕਹਿੰਦੇ ਹੁੰਦੇ ਆਪ ਹੀ ਮਰ ਜਾਂਦਾ ਹੁੰਦਾ, ਪਰ ਉਹਨੇ ਵੀ ਬਹੁਤ ਤੰਗ ਕੀਤਾ ਸੀ ਆਪਾਂ ਨੂੰ।
ਨਾਲੇ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਉਹ।
ਉਹ ਪੁੱਤ ਤੇਰੇ ਨਾਲ ਵਿਆਹ ਕਰਾ ਕੇ ਕਰਦਾ, ਪਹਿਲਾਂ ਉਹਦੇ ਨਾਲ ਕਰਾਇਆ ਸੀ, ਉਹਨੂੰ ਕਿਹੜਾ ਜ਼ਿੰਦਗੀ ਸਾਰੀ ਉਹਦੀ ਬੇਕਾਰ ਕਰਤੀ। ਉਹਨੂੰ ਕੀ ਹੋਇਆ ਸੀ? ਜੇ ਚੰਗੀ ਦਵਾਈ ਬੂਟੀ ਦਵਾਈ ਹੁੰਦੀ ਤਾਂ ਅੱਜ ਉਹ ਠੀਕ ਹੋ ਜਾਂਦੀ। ਇਹਨੇ ਸਮਝੇ ਨਹੀਂ ਵੀ ਮੇਰੇ ਘਰ ਵਾਲੀ ਆ, ਤੇ ਕੱਲ ਨੂੰ ਤੈਨੂੰ ਵੀ ਐਂ ਕਰਦਾ ਬੰਦਾ। ਮੈਂ ਮੰਨੀ ਗੱਲ, ਢਿੱਲਾ ਮੱਠਾ ਹੋ ਜਾਂਦਾ ਵਾ। ਇਹਦਾ ਮਤਲਬ ਇਹ ਨਹੀਂ ਕਿ ਜੇ ਬੰਦਾ ਢਿੱਲਾ ਮੱਠਾ ਹੋ ਜਾਂਦਾ ਮੁੜ ਕੇ ਆਪਾਂ ਨੂੰ ਦਵਾਈ ਨਾ ਦਵਾਈਏ। ਅੱਜ ਜਿਹੜਾ ਕੰਮ ਤੂੰ ਕੀਤਾ ਨਾ, ਇਹ ਤਾਂ ਮੈਨੂੰ ਕਰਨਾ ਚਾਹੀਦਾ ਸੀਗਾ। ਤੂੰ ਘਬਰਾ ਨਾ ਪੁੱਤ, ਕੋਈ ਗੱਲ ਨਹੀਂ, ਇਹਦਾ ਵੀ ਆਪਣੇ ਕੋਲੇ ਹੱਲ ਹੈਗਾ। ਤੇਰੇ ਤੇ ਕੋਈ ਆਂਚ ਨਹੀਂ ਆਉਂਦੀ, ਜੇ ਆਊਗੀ ਤਾਂ ਮੈਂ ਬੈਠਾਂਗਾ। ਤੂੰ ਆ ਮੇਰਾ ਪੁੱਤ।